ਆਹ ਫੇਰ ਨਹੀਂ ਲੋਕ ਮੰਤਰੀ ਵੀ ਜਾ ਰਿਹਾ ਸੀ ਉੱਥੇ ਜਾਣਾ ਕੀ ਹੈ ਸਾਨੂੰ ਮਿਲਣ ਦੇ ਤੇਰੇ ਇਥੇ ਪੰਜਾਬ ਦੇ ਕਿਸਾਨਾਂ ਦੀ ਫਸਲ ਸੜ ਰਹੀ ਸੀ ਜੀ ਸਾਹਿਬ ਸਾਡੇ ਦੌਰ ਨੂੰ ਉਗੜੇ ਪਿਆ ਰਿਹਾ ਸੀ ਕਰਵਾ ਕੇ ਦੌਰ ਰੱਖਦੇ ਨੇ ਜਾਨ ਤੋਂ ਫੀਲਡ ਚ ਜਾਣ ਦਾ ਟਾਈਮ ਹੈ ਨਹੀਂ ਅਸੀਂ ਕੋਲ ਫੀਲਡ ਚ ਜਾਣ ਦਾ ਟਾਈਮ ਹੈ ਅਸੀਂ ਵਖੌਣ ਆਏ ਆ ਆ ਦੇਖੋ ਜੀ ਇੱਥੇ ਹੀ ਦੇਖ ਲੈਣਾ ਫੀਲਡ ਚ ਜਮੇ ਜਾਣਾ ਇੱਥੇ ਚੈੱਕ ਕਰ ਲੈਣਾ ਇਹ ਕਣਕੇ ਆਹ ਹਾਲ ਬਣ ਗਿਆ ਹੈ <laughs> this is not fair. So, for the first uh, Madam, this is a public issue. No, as but my so submission a, from, is having uh, uh, a very simple technique, uh, technique uh, simple that uh, I was respectable to It was something that I've been done for decades. And we have come to you. No, but it was complete refusal. And the first two sets I'm very glad you I have, and I had I had intimated you that you a Yes, you intimated me around three I have. But then I I, can, I can, can wait that we are getting the European. I, I am uh, this is my right to tell you something. We have come here to inform you that there are certain uh now you know all they needed was which this I, so uh, we really uh, I, I like no am like not There really is nobody Madam, I must tell you the facts. The the there is no team has gone there. First of all, you should have visited. This is your duty, you are district magistrate. But nobody has gone there. And You know your duty, but we have to remind you knock your door. ਆਈ ਵਿਸ਼ ਯੂ ਵਰ ਨੋਇੰਗ ਯੋਰ ਜੀਰਾ ਜੀਰਾ ਤੇ ਉਸੇ ਅਗ ਲੱਗ ਚੁਕੀ ਹੈ ਜੀ ਔਰ ਉਸੇ ਨੁਕਸਾਨ ਹੋਇਆ ਉਸੇ ਕਾਈਂਡਲੀ ਇਮੀਡੀਏਟਲੀ ਉਹਨਾਂ ਜਿੰਨਾਂ ਨੂੰ ਤੁਸੀਂ ਮਦਦ ਪਹੁੰਚਾਓ ਉਹਨਾਂ ਦੇ ਜਿਹੜੇ ਪਸ਼ੂ ਨੇ ਧੂੜੀ ਵਗੈਰਾ ਜਾਂ ਹੋਰ ਜਿਹੜੀ ਚੀਜ਼ ਹੈ ਔਰ ਅਗੇ 2021 ਦਾ ਵੀ ਜਿਹੜਾ ਇੱਕ ਆਫ ਦਾ ਪੈਂਡਿੰਗ ਪਿਆ ਹੈ ਆ ਜੀਰੇ ਦਾ ਜਿਹਨਾਂ ਨੂੰ ਸਰ ਹੈ ਅਜੀਰੇ ਜੀ ਨੇ ਇੱਕ ਦਾ ਜੀ ਦੋ ਦੋ ਪਹਿਲੇ ਜੀ ਨੇ ਸਾਰੇ ਸਲਾਈ ਕਰ ਮੈਂ ਆਲਰੇਡੀ ਅਸੈਸਮੈਂਟ ਵਾਸਤੇ ਜੀ ਅੱਜ ਕਹਿ ਚੁੱਕੀ ਹਾਂ ਐਸਡੀਐਮਸ ਨੂੰ ਪਰਫਾਰਮਰ ਵੀ ਦੇ ਚੁੱਕੀਆਂ 24 ਜਨਵਰੀ ਤੱਕ ਰਿਪੋਰਟ ਵੀ ਮੰਗੀ ਹੈ

ਜਿਹੜਾ ਕਿ ਅਸੀਂ ਮੌਕੇ ਤੇ ਜਾ ਕੇ ਜਿੱਥੇ-ਜਿੱਥੇ ਖੇਤਾਂ 'ਚ ਅੱਗ ਲੱਗੀ ਏ ਜਿਹੜੇ ਗਰੀਬਾਨੀਆਂ ਕਣਕਾਂ ਸੜੀਆਂ ਨੇ ਉਹਨਾਂ ਦਾ ਦੁੱਖ ਤਕਲੀਫ ਡੀਸੀ ਕੋਲ ਲੈ ਕੇ ਆਏ ਲੇਕਿਨ ਪਹਿਲੀ ਗੱਲ ਤਾਂ ਡੀਸੀ ਬੈਰੀ ਅ ਅਨਕਰ ਡਿਸਕਰਟੀਅਸ ਔਰ ਉਹਨਾਂ ਨੇ ਮਿਲਣ ਤੋਂ ਇਨਕਾਰ ਕੀਤਾ ਸਾਡੀ ਇਨਸਿਸਟੈਂਸ ਤੋਂ ਬਾਅਦ ਉਹਨਾਂ ਨੇ ਸਾਨੂੰ ਬੁਲਾਇਆ ਲੇਕਿਨ ਉਹ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਸੀ ਕਿ ਜਿਸ ਤਰ੍ਹਾਂ ਉਹ ਪਹਿਲਾਂ ਪੀ ਪਲਾਨ ਕਰਕੇ ਬੈਠੀ ਹੋਏ ਨੇ ਕਿ ਉਹਨਾਂ ਨੇ ਸਾਡੀ ਜਿਹੜੀ ਗੱਲ ਹੈ ਉਹਨਾਂ ਨੂੰ ਬਦੋ-ਬਦੀ ਸਾਨੂੰ ਉਹਦਾ ਗੌਰ ਗੌਰੇ ਉਸ ਵਿਸ਼ੇ ਤੇ ਕੀਤਾ ਕਿ ਵੀ ਇਹ ਵਿਸ਼ੇ ਬੜਾ ਜ਼ਰੂਰੀ ਹੈਗਾ ਔਰ ਸਾਡੇ ਜਿਹੜੇ ਗਰੀਬ ਕਿਸਾਨ ਹੈ ਉਹ ਉਥੇ ਉਹਨਾਂ ਦਾ ਨੁਕਸਾਨ ਹੋਇਆ ਅੱਜ ਤੱਕ ਡਿਪਟੀ ਕਮਿਸ਼ਨਰ ਦਾ ਫਰਜ਼ ਬੰਦਾ ਸੀਗਾ ਕਿ ਉਹਨਾਂ ਦੀ ਟੀਮ ਉਥੇ ਜਾਂਦੀ ਉਥੇ ਕੋਈ ਬੰਦਾ ਨਹੀਂ ਗਿਆ ਕੋਈ ਤਹਿਸੀਲਦਾਰ ਨਹੀਂ ਗਿਆ ਕੋਈ ਐਸਡੀਐਮ ਨਹੀਂ ਗਿਆ ਕੋਈ ਏਡੀਸੀ ਨਹੀਂ ਗਿਆ ਗਾ ਐਂਡ ਸ਼ੀ ਇਜ਼ ਡੂਇੰਗ ਵੀਸੀ ਹੈ ਆਈ ਡੋਨਟ ਨੋ ਵਾਟ ਵੀਸੀ ਸ਼ੀ ਇਜ਼ ਡੂਇੰਗ She is totally discourteous administrator which we condemn. The Bhartiya Janata Party with all these leaders and workers, we condemn her behavior and we have given our, our memorandum to her and we will also meet this uh, disrespect to the party and to the senior leaders, we will also meet the governor, honorable governor and we will report her uh, misbehavior. This is number one. Number two, Asiya Chownia, ਮੁੱਖ ਮੰਤਰੀ ਜੀ ਨੂੰ ਦਰਖਾਸਤ ਕਰ ਰਹੇ ਆ ਨਵੇਦਨ ਕੀਤਾ ਹੈ ਡਿਪਟੀ ਕਮਿਸ਼ਨਰ ਦੇ ਰਾਹੀਂ ਇਹ ਉਥੇ ਐਪਲੀਕੇਸ਼ਨ ਭੇਜਦੇ ਜਾਂ ਨਹੀਂ ਭੇਜਦੇ ਇਹਨਾਂ ਦੀ ਮਰਜ਼ੀ ਲੇਕਿਨ ਮੈਂ মিডিਆ ਰਾਹੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਅਸੀਂ ਉਹ ਐਪਲੀਕੇਸ਼ਨ ਦਿੱਤੀ ਹੈ ਮੇਰੇ ਨਾਲ ਸਰਦਾਰ ਫਤਿਹ ਜੰਗ ਜੀ ਬਾਜਵਾ ਨੇ ਸਰਦਾਰ ਕੇਵਲ ਸਿੰਘ ਟੇਲੋ ਐਕਸਐਮਐਲ ਹੈ ਜਰਾਇ ਸਾਹਿਬ ਸਾਡੇ ਮੈਂਟਿਓਨਸ ਦੇ ਜਿਲ੍ਹਾ ਪ੍ਰਧਾਨ ਸਾਰੇ ਵਰਕਰ ਸਹਿਬਾਨ ভাইস ਪ੍ਰਧਾਨ ਹੋਰ ਜਿਹੜੇ ਸਾਡੇ ਜਿਹੜੇ ਕਾਰਿਆਕਰਤਾ ਨੇ ਸਾਰੇ ਇਕੱਠੇ ਹੋ ਕੇ ਅਸੀਂ ਇਹ ਬੇਨਤੀ ਕਰ ਰਹੇ ਹਾਂ ਕਿ ਸਾਡੇ ਉਹ ਲੋਕਾਂ ਨੂੰ ਜਿਹੜਾ ਮੁਆਵਜ਼ਾ ਹੈ ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਮੁਆਵਜ਼ਾ ਦਿੱਤਾ ਜਾਏ ਔਰ ਇਹਦੇ ਸਪੈਸ਼ਲ ਗਰਦੌਰੀਆਂ ਕਰਾਉਣ ਦੀ ਕੋਈ ਲੋੜ ਨਹੀਂ ਸਮਾਂ ਇਨਵੈਸਟ ਕਰਨ ਦੀ ਲੋੜ ਨਹੀਂ ਕਿਉਂਕਿ ਢਿਲੋ ਸਾਹਿਬ ਨੇ ਵੀ ਦੱਸਿਆ ਕਿ ਇਹਨਾਂ ਨੇ ਮਾਨ ਸਾਹਿਬ ਨੇ ਇਹ ਬਿਆਨ ਦਿੱਤਾ ਸੀਗਾ ਕਿ ਜੇ ਜਦੋਂ ਕੋਈ ਨੁਕਸਾਨ ਹੋਏਗਾ ਤੇ ਜੇ ਮੁਰਗੀ ਖਾਨੇ ਦੇ ਮੁਰਗੀ ਵੀ ਮਰੇਗੀ ਮੈਂ ਉਹਦਾ ਵੀ ਕੰਪਨਸੇਸ਼ਨ ਦੇ ਆ ਗੱਲ ਹੋਈ ਸੀ ਜੀ ਤੇ ਹੁਣ ਤਾਂ ਮੁਰਗੀ ਨਹੀਂ ਜਿਹੜਾ ਦਾਣਾ ਹੈਗਾ ਮੁਰਗੀਆਂ ਤੇ ਬੰਦਿਆਂ ਨੇ ਖਾਣਾ ਸੀ ਉਹ ਵੀ ਖਤਮ ਹੋ ਗਿਆ ਸਰਦਾਰ ਦੋਜ ਨੇ ਡੈਥ ਵੀ ਹੋ ਚੁੱਕੀ ਹੈ ਉਹਦਾ ਵੀ ਕੰਪਨਸੇਸ਼ਨ ਦੇ ਟ੍ਰੈਕਟਰ ਸੜ ਗਏ ਨੇ ਟਰਾਲੀਆਂ ਸੜ ਗਏ ਨੇ ਲੋਕਾਂ ਦੇ ਹੋਰ ਬੜੇ ਨੁਕਸਾਨ ਹੋਏ ਨੇ ਇਸ ਵੇਲੇ ਪਸ਼ੂ ਜਿਹੜੇ ਨੇ ਜਿਹੜਾ ਡੰਗਰ ਹੈ ਉਹ ਭੁੱਖੇ ਪਾਣੇ ਖੜੇ ਨੇ ਤੋੜੀ ਜਿਹੜੀ ਬਣਾਉਣੀ ਸੀ ਉਹ ਖਤਮ ਹੋ ਗਈ ਸਰ ਰਾਣਾ ਸਾਹਿਬ ਤੁਸੀਂ ਕਿਹਾ ਡਿਪਟੀ ਕਮਿਸ਼ਨਰ ਮਿਲਣ ਤੋਂ ਨਾਲ ਕਰ ਦਿੱਤੀ ਇਹ ਦੀ ਸੱਚੀ ਮਨਸ਼ਾ ਤੁਸੀਂ ਸਮਝਦੇ ਇਹਦੇ ਪਿੱਛੇ ਮੈਂ ਦੇਖੋ ਜੀ ਸਰਕਾਰ ਹੀ ਹੁੰਦੀ ਹੈ ਡਿਪਟੀ ਕਮਿਸ਼ਨਰ ਦੀ ਕੀ ਜ਼ਰੂਰਤ ਹੈ ਕਿ ਉਹ ਨਾ ਮਿਲੇ ਅਸੀਂ ਜਨਤਾ ਦੇ ਕੰਮ ਵਾਸਤੇ ਆਏ ਆ ਅਸੀਂ ਕੋਈ ਖੈਰ ਮੰਗਣ ਵਾਸਤੇ ਨਹੀਂ ਆਏ ਅਸੀਂ ਲੋਕਾਂ ਦੇ ਰਿਪ੍ਰੈਜ਼ੈਂਟੇਟਿਵ ਆ ਸਾਡੀ ਪਾਰਟੀ ਇੱਕ ਨੈਸ਼ਨਲ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਦਾ ਮਤਲਬ ਹੈਗਾ ਕਿ ਅਸੀਂ ਲੋਕਾਂ ਦੇ ਹਿੱਤ ਵਿੱਚ ਗੱਲ ਕਰ ਰਹੇ ਆ ਇਹਦਾ ਮਤਲਬ ਤੇ ਇਹ ਹੋ ਰਿਹਾ ਹੈ ਵੀ ਬਿਹਕੂਮਤ ਦੀ ਉਹਨਾਂ ਦੇ ਕਹਿਣ ਦੇ ਉੱਤੇ ਇਹ ਜਿਹੜਾ ਸਾਰਾ ਸਾਨੂੰ ਡਿਸਕਰਟੀਅਸ ਜਿਹੜਾ ਬਿਹੇਵੀਅਰ ਹੈ ਡੀਸੀ ਸਾਹਿਬ ਦਾ ਜਿਹੜੀ ਸਰਕਾਰ ਕਿਸਾਨਾਂ ਦੇ ਪ੍ਰਤੀ ਜਿੰਨਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਹਾਂ ਦਾ ਨਾਰਾ ਵੀ ਨਹੀਂ ਮਾਰਿਆ ਤੇ ਤੁਸੀਂ ਉਸ ਸਰਕਾਰ ਕੋ ਕੀ ਆਸ ਕਰ ਸਕਦੇ ਅਸੀਂ ਤੇ ਇਹ ਇੱਥੇ ਅੱਜ ਡੈਲੀਗੇਸ਼ਨ ਭਾਰਤੀ ਜਨਤਾ ਪਾਰਟੀ ਲੈ ਕੇ ਆਈ ਹੈ ਔਰ ਅਸੀਂ ਗਵਰਨਰ ਸਾਹਿਬ ਨੂੰ ਹੀ ਤੇ ਆਪਣੀ ਉੱਪਰ ਲੀਡਰਸ਼ਿਪ ਨੂੰ ਹੀ ਕਿਸਾਨਾਂ ਦਾ ਜਿਹੜਾ ਨੁਕਸਾਨ ਆਇਆ ਉਹਦੀ ਪਰਮਾਈ ਲਈ ਪੂਰਾ ਜ਼ੋਰ ਲਗਾਇਆ ਸੀ ਕਿਸਾਨਾਂ ਨੂੰ ਉਹਦਾ ਪਰਮਾਈ ਉਹਨਾਂ ਦਾ ਨੁਕਸਾਨ ਦਵਾਉਣ ਦੀ ਪੂਰੀ ਕੋਸ਼ਿਸ਼ ਹੈ ਸਾਹਿਬ ਕਿੰਨਾ ਵੱਡਾ ਨੁਕਸਾਨ ਹੋਇਆ ਹੈ ਪੰਜਾਬ ਦੇ ਵਿੱਚ ਚਿੱਲਿਆਂ ਦੇ ਵਿੱਚ ਦੇਖੋ ਅਸੀਂ ਜਿੱਥੇ ਆਇਆ ਅਸੀਂ ਉਹਦਾ ਕਰ ਸਕਦੇ ਪੰਜਾਬ ਦਾ ਤੇ ਸਰਕਾਰੀ ਦੱਸੂਗੀ ਅਸੀਂ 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 ਇਹ ਸਮਝਦੇ ਹਾਂ ਵੀ ਇੱਥੇ ਤਕਰੀਬਨ 1500 ਤੋਂ 2000 ਏਕੜ ਦਾ ਨੁਕਸਾਨ ਜਿਹੜੀ ਅੱਗ ਲੱਗੀ ਹੈ ਜਿਹਦਾ ਜੀਰੇ ਵੀ ਉੱਥੇ ਵੀ ਨੁਕਸਾਨ ਆਇਆ ਉਹਨਾਂ ਦੀ ਅਲੱਗ ਇੱਕ ਐਪਲੀਕੇਸ਼ਨ ਹੈ ਸੋ ਇਹ ਕੰਪਾਈਲ ਤੇ ਇਹਦਾ ਕਰਦਾ ਅਸੀਂ ਤੇ ਜਿਹੜਾ ਬੰਦਿਆਂ ਦਾ ਸਟਕੋ ਪੂਰੀ ਇਨਫੋਰਮੇਸ਼ਨ ਹੋਏਗੀ ਅਸੀਂ ਉਹ ਉੱਪਰ ਆਪਣੀ ਸਟਕ ਗਵਰਨਰ ਨੂੰ ਕਰਕੇ ਅਸੀਂ ਉਹਦਾ ਨੁਕਸਾਨ ਭਰਵਾਈ ਦੀ ਕਰਾਂਗੇ ਜਿਹੜੀ ਸੂਬੇ ਵਾਲੀ ਸਰਕਾਰ ਉਹ ਸੁੱਤੀ ਹੈ ਉਹਨੇ ਤਾਂ ਕਰਨਾ ਵੀ ਕੱਖ ਨਹੀਂ ਪਿਛਲਾ ਹੀ ਨਹੀਂ ਅਜੇ ਕਰਨ ਦੇ ਤੇ گا ਤੇ ਉਹਨਾਂ ਨੇ ਕੀ ਕਰਨਾ ਪਰ ਇਸ ਕਿਸਮ ਦਾ ਬਿਹੇਵੀਅਰ ਤੁਸੀਂ ਸਾਰੇ ਇੱਥੇ ਮੌਜੂਦ ਹੋ ਡੀਸੀ ਸਾਹਿਬ ਦਾ ਸੀ ਬੜੀ ਮੁਸ਼ਕਲ ਉਹਨਾਂ ਕੋ ਦੋ ਮਿੰਟ ਦਿੱਤੇ ਵੀ ਜੀ ਸਾਡੀ ਐਪਲੀਕੇਸ਼ਨ ਲੈ ਲੋ ਲੋਕਾਂ ਦਾ ਇਹ ਮੁੱਦਾ ਹੈਗਾ ਸਾਡਾ ਪਰਸਨਲ ਕੋਈ ਨਹੀਂ ਕੋਈ ਪਾਰਟੀ ਦਾ ਮੁੱਦਾ ਨਹੀਂ ਅਸੀਂ ਲੋਕਾਂ ਦੇ ਮੁੱਦੇ ਲਈ ਹੈ ਇਹਨਾਂ ਇਨ ਹਿਊਮਨ ਹੈ ਕਿ ਪੰਜਾਬ ਜਿਹੜਾ ਹੈਗਾ ਖੇਤੀ ਪ੍ਰਧਾਨ ਸੂਬਾ ਜਿਹੜੀ ਕਣਕ ਦੀ ਬਾੜੀ ਚੱਲ ਰਹੀ ਆ ਇਹ ਤੋਂ ਉੱਪਰ ਦੀ ਕੋਈ ਚੀਜ਼ ਕੋਈ ਜ਼ਰੂਰੀ ਨਹੀਂ ਹੋ ਸਕਦੀ ਅੱਜ ਸੱਤਿਆਨਾਸ਼ ਹੋਇਆ ਪਿਆ ਇਹਨਾਂ ਦੁੱਖ ਲੱਗਦਾ ਕਿਸਾਨ ਰੋ ਰਹੇ ਆ ਸੋਢੀ ਸਾਹਿਬ ਰੋਏ ਉੱਥੇ ਕਿਸਾਨਾਂ ਦੇ ਤਕਲੀਫਾਂ ਸੁਣ ਕੇ ਸਾਰੇ ਵਾਜਵਾ ਸਾਹਿਬ ਸਾਰੇ ਅਸੀਂ ਬਹੁਤ ਪਰੇਸ਼ਾਨ ਆ ਤੁਹਾਨੂੰ ਸਭ ਨੂੰ ਮੁਫਤੇ ਤੇ ਗੈਸ ਸੀਗੇ ਕੀ ਹਾਲਾਤ ਕੀ ਐ ਐਨਾ ਮਾੜਾ ਹਾਲਾਤ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜਿਹੜੇ ਵਿਚਾਰਾ ਨੇ ਠੇਕੇ ਤੇ ਲੈ ਕੇ ਦੋ ਦੋ ਕਿੱਲੇ ਤਿੰਨ ਤਿੰਨ ਕਿੱਲੇ ਆਪਦੀ ਵਾਹੀ ਕਰਕੇ ਕਣਕ ਵੀਜੀ ਸੀ ਉਹਨੂੰ ਪਤਾ ਹਫ਼ਤੇ ਬਾਅਦ ਕਣਕ ਸਿੱਟ ਕੇ ਘਰੇ ਬੱਚਿਆਂ ਦੀ ਸਕੂਲ ਦੀ ਫੀਸ ਦੇਣੀ ਆ ਕਿਸੇ ਨੇ ਕੋਈ ਕੰਮ ਕਰਨਾ ਵਿਆਹ ਸ਼ਾਦੀ ਕਰਨੀ ਆ ਕੋਈ ਹੋਰ ਕੰਮ ਕਰਨਾ ਸਾਰੇ ਕੰਮਾਂ ਨੂੰ ਕਰਕੇ ਅੱਜ ਸਾਰੇ ਤੇ ਪਾਣੀ ਫਿਰ ਗਿਆ ਕਿਸਾਨ ਰੋ ਰਿਹਾ ਇਹ ਸਚਾਈ ਆ ਕਿ ਕਿਸਾਨ ਦੀ ਕੋਈ ਪੁੱਛਗਿੱਛ ਨਹੀਂ ਇੱਕ ਗਰੀਬ ਕਿਸਾਨ ਐਸ ਵੇਲੇ ਇਹ ਮੌਜੂਦਾ ਸਰਕਾਰ ਦੇ ਵਿੱਚ ਇਹ ਉਹੀ ਸਰਕਾਰ ਆ ਜਿਹੜੀ ਕਹਿੰਦੇ ਸੀ ਕਿ ਇਹ ਐਵੇਂ ਗਦੌਰੀਆਂ ਦੇ ਵਿੱਚ ਸਰਕਾਰਾਂ ਉਲਝਾਉਂਦੀਆਂ ਨੇ ਅਸੀਂ ਤਾਂ ਮੁਰਗੀਆਂ ਤੱਕ ਤੇ ਬੱਕਰੀਆਂ ਤੱਕ ਦੇ ਆ ਅਸੀਂ ਤਾਂ ਦੇਵਾਂਗੇ ਮੁਆਵਜ਼ੇ ਦੇਵਾਂਗੇ ਅੱਜ ਕਿੱਥੇ ਮੁਆਵਜ਼ੇ ਆ ਇਹਨਾਂ ਤੇ ਸਾਰੇ ਤਰੀਕੇ ਨਾਲ ਦੇਖ ਕੇ ਤਾਂ ਲੱਗਦਾ ਵੀ ਮੁਆਵਜ਼ਾ ਮਿਲੇਗਾ ਜੀ ਮੈਨੂੰ ਲੱਗਦਾ 2021 ਤੱਕ ਦਾ ਅਜੇ ਪੈਂਡਿੰਗ ਪਿਆ ਗੜੇ ਮਾਰ ਵਾਲਿਆਂ ਦਾ ਮੈਨੂੰ ਵੀ ਲੱਗਦਾ ਕਿ ਚੱਕਰ ਚ ਪਾ ਕੇ ਇਹ ਕਿਸਾਨ ਵਿਚਾਰੇ ਹੈ ਜੀ ਇਹਨਾਂ ਦਾ ਪਿਆ ਇਹ ਸਾਰੇ ਜਿੰਨੇ ਅਸੀਂ ਦੇਖਿਆ ਕਿਸਾਨਾਂ ਦੀ ਉਹ ਬੁਰੀ ਹਾਲਤ ਆ ਅਸੀਂ ਇੱਕ ਸਰਕਾਰ ਨੂੰ ਇਹੀ ਕਹਿਣਾ ਹੈ ਕਿ ਤੁਸੀਂ ਗੱਲਾਂ ਬਹੁਤ ਕਰਦੇ ਹੋ ਕਿ ਇਦੂ ਮਾੜੀ ਉਹਨਾਂ ਵਿਚਾਰੇ ਗਰੀਬਾਂ ਦੀ ਦੇਖੋ ਗਰੀਬ ਕਿਸਾਨ ਜਿਹੜੇ ਆ ਇਸ ਵੇਲੇ ਜਿੰਨਾਂ ਤੱਕ ਸਾਰਾ ਮੀਟ ਹੋ ਗਿਆ ਇਸ ਮੋਟਾ ਮੋਟਾ ਕਿੰਨਾ ਕਰ ਨੁਕਸਾਨ ਜਿਹੜਾ ਹੋ ਚੁੱਕਿਆ ਹੋਊਗਾ ਕਿਉਂਕਿ ਤੁਸੀਂ ਕਰੋਨਾ ਚ ਹੋਇਆ ਜੀ ਕਰੋਨਾ ਦੇਖੋ ਜੀ ਗੱਲ ਇਹ ਆ ਕਿ ਜੇ 1500 2000 ਏਕੜ ਦੀ ਗੱਲ ਕਰਦੇ ਆ ਤੇ ਕਿਸੇ ਦਾ ਵਿਚਾਰੇ ਦਾ 8 ਏਕੜ ਆ ਕਿਸ ਦੀ 28 ਏਕੜ ਆ ਕਿਸ ਦੀ 4 ਏਕੜ ਆ ਇੱਕ ਵਿਚਾਰੇ ਦੀ 2 ਏਕੜ ਜ਼ਮੀਨ ਉਹ ਵੀ ਉਹਨੇ ਠੇਕੇ ਤੇ ਲਈ ਠੇਕੇ ਤੇ 80000 ਰੁਪਇਆ ਠੇਕਾ ਉਹਨੇ ਦੋ ਫਸਲਾਂ ਦਾ ਦਿੱਤਾ ਉਹ ਵੀ ਅਡਵਾਂਸ ਦਿੱਤਾ ਉਹ ਠੇਕਾ ਵੀ ਗਿਆ ਉਹ ਪੈਸਾ ਵੀ ਗਿਆ ਜੇ ਇਕੱਲੇ ਜੀ ਆਹ ਦੇਖੋ